ਜੇ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਹੈ ਤੇ ਆਮ ਲੋਕਾਂ ਦੀ ਕਿਉਂ ਨਹੀਂ ਸੁਣਦੀ ਪਈ ਹੈਗੀ? ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਬੱਸਾਂ ਚਲਾਈਆਂ ਜਾਣ, ਕਿ ਅਸੀਂ ਬਹੁਤ ਮਜਬੂਰ ਲ- ਔਰਤਾਂ ਜਿਹੜੀਆਂ ਇੱਥੇ ਕੰਮ ਕਰਦੀਆਂ ਵਾਂ, ਕਈਆਂ ਦੇ ਹਸਬੈਂਡ ਨਹੀਂ ਹੈਗੇ ਤੇ ਕਈਆਂ ਦੇ ਫਾਦਰ ਨਹੀਂ ਹੈਗੇ।
ਸਰਦਾਰ ਭਗਵੰਤ ਮਾਨ ਜੀ, ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਆਪਾਂ ਆਪਾਂ ਉਹਨਾਂ ਨੂੰ ਇੱਕ ਪੈਸੇਂਜਰ ਨਹੀਂ, ਆਪਾਂ ਉਹਨਾਂ ਨੂੰ ਇੱਕ ਵੋਟਰ, ਤੁਹਾਡੇ ਵੋਟਰ ਸਪੋਰਟਰ ਆ, ਜਿਨ੍ਹਾਂ ਨੇ ਤੁਹਾਡੇ ਤੇ ਬੜੀ ਉਮੀਦ ਲਾਈ ਸੀਗੀ ਕਿ ਤੁਸੀਂ ਅੰਮ੍ਰਿਤਸਰ ਦੇ ਵਿੱਚ ਆਓਗੇ ਤੇ ਅੰਮ੍ਰਿਤਸਰ ਦੀ ਜਿਹੜੀ ਨੁਹਾਰ ਉਹ ਸੁਧਰੇਗੀ। ਪਰ ਬੜੀ ਅ, ਨਮੋਸ਼ੀ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਜਿਹੜਾ ਇਹ ਪ੍ਰੋਜੈਕਟ ਬੰਦ ਕਰਕੇ ਤੇ ਇਹਦੇ ਘਰਾਂ ਨੂੰ ਜਿਹੜਾ ਬੇਰੁਜ਼ਗਾਰ ਕਰ ਦਿੱਤਾ ਗਿਆ। ਅਸੀਂ ਅੱਜ ਇੱਥੇ ਇੱਕ ਸਾਲ ਤੋਂ ਹਰ ਇੱਕ ਮੰਤਰੀ ਨੂੰ, ਹਰ ਇੱਕ ਐਮਐਲਏ ਨੂੰ ਮਿਲਦੇ ਆ, ਪਰ ਕੋਈ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਸੀਗੀ। ਉਮੀਦ ਕਰਦਾ ਸੀਗਾ ਕਿ ਪੰਜੇ ਐਮਐਲਏ ਤੇ ਇੱਕ ਐਮਪੀ ਸਾਹਿਬਾਨ ਨੂੰ ਕਿ ਸਾਡੇ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਇਹ ਪ੍ਰੋਜੈਕਟ ਆ, ਇਹਨੂੰ ਇੱਕ ਪੋਲੀਟੀਕਲ ਨਾ ਸਮਝਿਆ ਜਾਵੇ, ਇਹ ਇਸ ਪ੍ਰੋਜੈਕਟ ਨੂੰ ਇੱਕ ਪੋਲੀਟੀਕਲ ਨਾ ਸਮਝਿਆ ਜਾਵੇ। ਇਹ ਇੱਕ ਰੁਜ਼ਗਾਰ ਆ। ਇਹ ਜਿੰਨੇ ਵੀ ਆਪਣੇ ਭੈਣ ਭਰਾ ਵਾ, ਇਹਨਾਂ ਦਾ ਰੁਜ਼ਗਾਰ ਹੈ, ਪੰਦਰਾਂ ਸੌ ਮੁਲਾਜ਼ਮ ਦਾ ਰੁਜ਼ਗਾਰ ਆ।
ਕੀ ਲੱਗਦਾ ਕਿ ਸਰਕਾਰ ਦੀ ਕੀ ਮਨਸ਼ਾ ਹੈ, ਕਿਉਂ ਨਹੀਂ ਸਟਾਰਟ ਕਰੀ? ਕਿਉਂਕਿ ਨੁਕਸਾਨ ਕਾਫੀ ਹੋ ਗਿਆ, ਬੱਸਾਂ ਵੀ ਕਾਫੀ ਖਰਾਬ ਹੋ ਗਈਆਂ, ਲੋਕਾਂ ਨੂੰ ਵੀ ਕਾਫੀ ਸਫਰ ਕਰਨਾ ਪੈ ਰਿਹਾ ਇਸ ਚੀਜ਼ ਨੂੰ ਲੈ ਕੇ।
ਲਈ ਮੈਟਰੋ ਵਿੱਚ ਜੌਬ ਕਰਦੀ ਹਾਂ ਤੇ ਇਹ ਅੱਜ ਅਸੀਂ ਅ, ਇਕੱਠੇ ਹੋਏ ਹਾਂ ਕਿ ਬੱਸਾਂ ਦੇ ਅਕੋਰਡਿੰਗ ਕਿ ਜਿਹੜੀਆਂ ਬੰਦ ਹੋ ਚੁੱਕੀਆਂ ਵਾ, ਉਹਨਾਂ ਦੇ ਕਾਰਨ ਅਸੀਂ ਇਕੱਠੇ ਹੋਏ ਹਾਂ। ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਬੱਸਾਂ ਚਲਾਈਆਂ ਜਾਣ, ਕਿ ਅਸੀਂ ਬਹੁਤ ਮਜਬੂਰ ਲ- ਔਰਤਾਂ ਜਿਹੜੀਆਂ ਇੱਥੇ ਕੰਮ ਕਰਦੀਆਂ ਵਾਂ, ਕਈਆਂ ਦੇ ਹਸਬੈਂਡ ਨਹੀਂ ਹੈਗੇ ਤੇ ਕਈਆਂ ਦੇ ਫਾਦਰ ਨਹੀਂ ਹੈਗੇ, ਤੇ ਅਸੀਂ ਇੱਥੇ ਅ, ਜਿਹੜਾ ਕੰਮ ਕਰਦੇ ਆ ਕਿ ਸਾਨੂੰ ਸੁਣਿਆ ਜਾਵੇ। ਜੇ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਹੈ ਤੇ ਆਮ ਲੋਕਾਂ ਦੀ ਕਿਉਂ ਨਹੀਂ ਸੁਣਦੀ ਪਈ ਹੈਗੀ? ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਅਸੀਂ ਬਹੁਤ ਮਜਬੂਰ ਹਾਂ ਜਿਹੜੇ ਸੜਕਾਂ ਤੇ ਬਹਿ ਕੇ ਨੌਕਰੀ ਕਰਨ ਦੇ ਹਾਂ, ਤੇ ਸਾਡੀਆਂ ਨੌਕਰੀਆਂ ਸਾਡੇ ਕੋਲ ਖੋਹੀਆਂ ਜਾਂਦੀਆਂ ਵਾ। ਸਰਕਾਰ ਨਵੀਆਂ ਨੌਕਰੀਆਂ ਦੇਣ ਦਾ ਵਾਅਦਾ ਕਰਦੀ ਪਈ ਹੈ, ਕਹਿੰਦੀ ਅਸੀਂ ਦੇ ਰਹੇ ਹਾਂ, ਤੇ ਪਰ ਜਿਹੜੇ ਅਸੀਂ ਲੱਗੇ ਹੋਏ ਹਾਂ, ਅਸੀਂ ਤੇ ਬੇਰੁਜ਼ਗਾਰ ਹੋ ਕੇ ਬੈਠੇ ਹੋਏ ਹਾਂ। ਤੇ ਸਰਕਾਰ ਅੱਗੇ ਇੱਕੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਨੌਕਰੀਆਂ ਦਿੱਤੀਆਂ ਜਾਣ ਤੇ B R T C ਦੁਬਾਰਾ ਚਲਾਈ ਜਾਵੇ, ਤੇ ਅਸੀਂ ਇਹੋ ਹੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਚੋਣਾਂ ਸਮੇਂ ਸਰਕਾਰ ਨੇ ਬੜੇ ਵਾਅਦੇ ਕੀਤੇ ਸੀ, ਲੇਕਿਨ ਹੁਣ ਤੱਕ ਪੂਰੇ ਨਹੀਂ ਹੋਏ।
ਇਹ ਦੇਖੋ ਜੀ, ਚੋਣਾਂ ਵਿੱਚ ਤੇ ਕਈ ਵਾਅਦੇ ਹੋਏ ਹੈ, ਠੀਕ ਹੈ ਜੀ, ਤੇ ਔਰਤਾਂ ਦੇ ਹੱਕ ਦੇ ਵਿੱਚ ਵੀ ਕਈ ਕੁਝ ਬੋਲਿਆ ਗਿਆ ਹੈ, ਪਰ ਉਹ ਕੋਈ ਵੀ ਵਾਅਦਾ ਸਾਨੂੰ ਪੂਰਾ ਹੁੰਦਾ ਨਜ਼ਰ ਨਹੀਂ ਆਇਆ। ਜਿਹੜੀਆਂ ਨੌਕਰੀਆਂ ਹੈ ਉਹ ਸਾਡੀਆਂ ਖੋਹੀਆਂ ਜਾ ਰਹੀਆਂ ਹੈ, ਠੀਕ ਹੈ, ਕਈਆਂ ਚਲੇ ਗਈਆਂ ਹੈ ਸਾਡੀਆਂ ਨੌਕਰੀਆਂ, ਤੇ ਅਸੀਂ ਕੀ ਕਰ ਸਕਦੇ ਹਾਂ? ਅਸੀਂ ਉਹਨਾਂ ਦੇ ਵਾਅਦਿਆਂ ਨੂੰ ਕੀ ਕਰੀਏ? ਜਦੋਂ ਔਰਤ ਸੜਕ ਦੇ ਉੱਤੇ ਆ ਕੇ ਇੱਕ ਨੌਕਰੀ ਕਰਨ ਦੀ ਹੈ, ਜੇ ਉਹ ਵੀ ਨਹੀਂ ਉੱਥੇ, ਉਹ ਵੀ ਨੌਕਰੀ ਖੋਹ ਲੈਣਗੇ ਤੇ ਅਸੀਂ ਕਿੱਥੇ ਜਾਵਾਂਗੇ? ਅਸੀਂ ਬਹੁਤ ਮਜਬੂਰ ਹਾਂ। ਮੇਰੇ ਹਸਬੈਂਡ ਨਹੀਂ ਹੈਗੇ, ਮੇਰਾ ਪੰਦਰਾਂ ਸਾਲ ਦਾ ਬੱਚਾ ਹੈ ਜਿਹੜਾ ਮਜ਼ਦੂਰੀ ਕਰਦਾ ਪਿਆ ਇਸ ਟਾਈਮ ਤੇ, ਉਹ ਕੈਟਰਿੰਗ ਵਾਲਿਆਂ ਨਾਲ ਦਿਹਾੜੀ ਲਾਉਂਦਾ ਹੈ। ਜਦੋਂ ਉਹਨੂੰ ਨੌਕਰੀ ਦੀ ਹੈ ਜਾਣ ਦੀ ਖਬਰ ਮਿਲੀ ਤੇ ਬੱਚਾ ਬਹੁਤ ਜ਼ਿਆਦਾ ਰੋਂਦੇ ਹਾਲਤ ਦੇ ਵਿੱਚ ਕਹਿੰਦਾ, ਮੰਮਾ ਮੈਂ ਜਾਊਂਗਾ, ਤੇ ਉਹਦੀ ਪੜ੍ਹਾਈ ਛੁੱਟ ਗਈ, ਉਹਦਾ ਸਭ ਕੁਝ ਛੁੱਟ ਗਿਆ ਤੇ ਉਹ ਆ ਕੇ ਸੜਕ ਤੇ ਸੀ। ਉਹ ਬੱਚਾ ਆਪਣੀ ਪੜ੍ਹਾਈ ਛੱਡ ਕੇ ਤੇ ਉਹ ਆਪਣੇ ਇੱਕ, ਜੇ ਕਿ ਉਹਦੇ ਪਿਤਾ ਨਹੀਂ ਹੈਗੇ, ਤੇ ਉਹ ਇੱਕ ਆਪਣਾ ਘਰ ਦਾ ਪਰਿਵਾਰ ਸੰਭਾਲੇਗਾ, ਤੇ ਉਹ ਸਰਕਾਰ ਕਿੱਥੇ ਜਾ ਕੇ ਬੈਠੀ ਹੋਈ ਹੈ?
ਸਰਕਾਰ ਸਾਨੂੰ ਨੌਕਰੀਆਂ ਕਿਉਂ ਨਹੀਂ ਦੇਣ ਡਈ?
ਕੀ ਲੱਗਦਾ ਪੰਜਾਬ ਦੇ ਵਿੱਚ
ਇਸ ਗੱਲ ਦੀ ਵੀ ਸਰਕਾਰ ਹੀ ਜ਼ਿੰਮੇਵਾਰ ਹੈ। ਜੇ ਨਸ਼ਾ ਕਰਦੇ ਆ ਤੇ ਫਿਰ ਸਰਕਾਰ ਹੀ ਜ਼ਿੰਮੇਵਾਰ। ਸਰਕਾਰ ਕਹਿੰਦੀ ਅਸੀਂ ਨਸ਼ਾ ਘਟਾਵਾਂਗੇ, ਅਸੀਂ ਇਹ ਕਰਾਂਗੇ, ਨੌਕਰੀਆਂ ਚਲੀਆਂ ਜਾਂਦੀਆਂ ਹੈ ਤੇ ਉਹ ਨੌਜਵਾਨ ਜਿਹੜਾ ਹੈ ਨਸ਼ੇ ਵਿੱਚ ਹੀ ਪਏਗਾ, ਹੋਰ ਕਿਸ ਕੰਮ 'ਚ ਆਏਗਾ ਉਹ?
ਲੱਗਦਾ ਸਰਕਾਰ ਨਾਂ ਦੀ ਚੀਜ਼ ਹੈਗੀ ਜੀ ਪੰਜਾਬ?
ਸਰਕਾਰ ਨਾਂ ਦੀ ਚੀਜ਼ ਸਾਨੂੰ ਤੇ ਨਹੀਂ ਜੋ ਲੱਗਦਾ, ਕਿਉਂਕਿ ਸਾਡੀਆਂ ਤੇ ਨੌਕਰੀਆਂ ਚਲੀਆਂ ਗਈਆਂ, ਅਸੀਂ ਭੁੱਖੇ ਮਰਨ ਦੇ ਆ। ਅਸੀਂ ਕਿੱਥੋਂ ਕਹਿ ਦਈਏ ਸਰਕਾਰ ਹੈਗੀ ਹੈ ਸਾਨੂੰ ਸਰਕਾਰ ਨਾਂ ਦੀ? ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਨੌਕਰੀਆਂ ਦੁਬਾਰਾ ਦਿੱਤੀਆਂ ਜਾਣ, ਕਿਉਂਕਿ ਅਸੀਂ ਬਹੁਤ ਮਜਬੂਰ ਹਾਂ, ਅਸੀਂ ਬਹੁਤ ਜ਼ਿਆਦਾ ਮਜਬੂਰ ਹਾਂ। ਸਾਡੀਆਂ ਨੌਕਰੀਆਂ ਦੁਬਾਰਾ ਦਿੱਤੀਆਂ ਜਾਣ ਤਾਂ ਕਿ ਅਸੀਂ ਔਰਤਾਂ ਦੁਬਾਰਾ ਇੱਥੇ ਆ ਕੇ ਨੌਕਰੀਆਂ ਕਰੀਏ ਔਰ ਅਸੀਂ ਇੱਥੇ ਫਿਰ ਤੋਂ ਉਸੇ ਤਰ੍ਹਾਂ ਵੀ ਜਿਹੜੀਆਂ ਬੱਸਾਂ ਸਾਡੀਆਂ ਚਲਾਈਆਂ ਜਾਣ। ਅਸੀਂ ਸਰਕਾਰ ਅੱਗੇ ਇਹੋ ਹੀ ਗੁਹਾਰ ਲਗਾਉਂਦੇ ਹਾਂ, ਸਾਡੀ ਉਹਨਾਂ ਤੱਕ ਆਵਾਜ਼ ਪਹੁੰਚੇ, ਕਿਉਂਕਿ ਸਾਡੀ ਆਵਾਜ਼ ਉਹਨਾਂ ਤੱਕ ਪਤਾ ਨਹੀਂ ਉਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚਦੀ ਪਈ ਅਜੇ ਤੱਕ। ਅਸੀਂ ਬਹੁਤ ਰੌਲਾ ਪਾ ਚੁੱਕੇ ਆ ਉਹਨਾਂ ਦੇ ਲਈ, ਪਰ ਪਤਾ ਨਹੀਂ ਭਗਵੰਤ ਮਾਨ ਜੀ ਕਿਉਂ ਕੰਨ ਬੰਦ ਕਰਕੇ ਬੈਠੇ ਹੋਏ ਆ। ਉਹਨਾਂ ਨੂੰ ਹਰ ਇੱਕ ਨਿੱਕੀ ਨਿੱਕੀ ਚੀਜ਼ ਦਿਖਾਈ ਦਿੰਦੀ ਆ, ਹਰ ਇੱਕ ਚੀਜ਼ ਦੇ ਉੱਤੇ ਉਹ ਟਿੱਪਣੀ ਕਰਦੇ ਆ। ਕੀ ਗੱਲ, ਸਾਡੀਆਂ ਬੱਸਾਂ ਉਹਨਾਂ ਨੂੰ ਨਹੀਂ ਦਿਖਾਈ ਦਿੰਦੀਆਂ? ਸਹੀ ਬੇਰੁਜ਼ਗਾਰ ਹੋਏ ਉਹਨਾਂ ਨੂੰ ਨਹੀਂ ਦਿਖਾਈ ਦਿੰਦੇ? ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੀਆਂ ਬੱਸਾਂ ਚਲਾਉਣ ਤਾਂ ਕਿ ਅਸੀਂ ਦੁਬਾਰਾ ਨੌਕਰੀਆਂ ਤੇ ਆਈਏ।
ਜੀ, ਮੇਰਾ ਨਾਮ ਸਰਬਜੀਤ, ਮੈਂ B R T C EMPLOYEES ਦਾ ਮੈਂਬਰ ਵੀ ਹਾਂ ਤੇ ਐਜ਼ ਅ ਡਰਾਈਵਰ ਵੀ ਹਾਂ B R T C EMPLOYEES ਦੇ ਵਿੱਚ। ਅਸੀਂ ਅੱਜ ਇੱਥੇ ਇੱਕ ਸਾਲ ਤੋਂ ਹਰ ਇੱਕ ਮੰਤਰੀ ਨੂੰ, ਹਰ ਇੱਕ ਐਮਐਲਏ ਨੂੰ ਮਿਲਦੇ ਹਾਂ, ਪਰ ਕੋਈ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਸੀਗੀ। ਠੀਕ ਹੈ ਜੀ, ਚਲੋ ਇੱਕ ਸਾਡੇ ਨਾਲ ਇੱਕ ਸੋਸ਼ਲ ਵਰਕਰ, ਉਹ ਸਭ ਨੂੰ ਪਤਾ ਵਾ, ਉਹ ਸਾਡੇ ਨਾਲ ਆਏ, ਸਾਡੇ ਹੱਕ ਦੇ ਵਿੱਚ ਖੜੇ। ਪਰ ਮੈਂ ਉਮੀਦ ਕਰਦਾ ਸੀਗਾ ਕਿ ਪੰਜੇ ਐਮਐਲਏ ਤੇ ਇੱਕ ਐਮਪੀ ਸਾਹਿਬਾਨ ਨੂੰ ਕਿ ਸਾਡੇ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਇਹ ਪ੍ਰੋਜੈਕਟ ਆ, ਇਹਨੂੰ ਇੱਕ ਪੋਲੀਟੀਕਲ ਨਾ ਸਮਝਿਆ ਜਾਵੇ, ਇਹ ਇਸ ਪ੍ਰੋਜੈਕਟ ਨੂੰ ਇੱਕ ਪੋਲੀਟੀਕਲ ਨਾ ਸਮਝਿਆ ਜਾਵੇ। ਇਹ ਇੱਕ ਰੁਜ਼ਗਾਰ ਆ। ਇਹ ਜਿੰਨੇ ਵੀ ਆਪਣੇ ਭੈਣ ਭਰਾ ਵਾ, ਇਹਨਾਂ ਦਾ ਰੁਜ਼ਗਾਰ ਹੈ, ਪੰਦਰਾਂ ਸੌ ਮੁਲਾਜ਼ਮ ਦਾ ਰੁਜ਼ਗਾਰ ਆ। ਆਪਾਂ ਅਗਰ ਇਕਜੁੱਟ ਹੋ ਕੇ ਇੱਥੇ ਹੰਭਲਾ ਮਾਰਾਂਗੇ ਤੇ ਮੈਨੂੰ ਨਹੀਂ ਲੱਗਦਾ ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਕਿ ਇਹ ਜਿਹੜੀ ਸਰਵਿਸ ਆ, ਇਹ ਤੁਹਾਨੂੰ ਸੜਕਾਂ ਤੇ ਦੌੜਦੀ ਨਜ਼ਰ ਆਵੇਗੀ।
ਕੀ ਪ੍ਰੋਜੈਕਟ ਸੀਗਾ, ਕਿੰਨੇ ਦਾ ਪ੍ਰੋਜੈਕਟ ਸੀਗਾ ਤੇ ਕਿੰਨਾ ਨੁਕਸਾਨ ਹੋ ਰਿਹਾ ਜੀ?
ਜੀ, ਇਹ ਛੇ ਸੌ ਰੁਪਏ ਛੇ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਸੀਗਾ। ਇਹਦੇ ਵਿੱਚ ਤਰਾਨਵੇਂ ਬੱਸਾਂ ਜਿਹੜੀਆਂ ਸੀਗੀਆਂ ਪੰਜਾਬ ਸਰਕਾਰ ਨੇ ਦਿੱਤੀਆਂ ਸੀਗੀਆਂ, ਜਿਹੜੀਆਂ ਕਿ ਸ- ਇਹ ਸਰਕਾਰੀ ਪ੍ਰੋਜੈਕਟ ਸੀਗਾ, ਇਹਨੂੰ ਹੈਂਡਓਵਰ ਕਰ ਦਿੱਤਾ ਗਿਆ ਠੇਕੇਦਾਰੀ ਸਿਸਟਮ ਤੇ। ਜਿਹੜੇ ਠੇਕੇਦਾਰ ਸੀਗਾ, ਉਹ ਸੀਗਾ ਸਵਰਨ ਸਤਨਾਮ। ਉਹਨੇ ਇੱਕ ਕੰਪਨੀ ਆਪਣੇ ਅੱਗੇ ਰੱਖਤੀ, ਸਬ ਕੰਟਰੈਕਟਰ ਖੋਖਰ ਗਰੁੱਪ। ਜਿਹੜਾ ਕਿਸ- ਅ, ਸਵਰਨ ਸਤਨਾਮ ਸੀਗਾ, ਉਹ ਲੈਂਦਾ ਸੀਗਾ ਬਾਈ ਰੁਪਏ ਤੇ ਜਿਹੜਾ ਖੋਖਰ ਗਰੁੱਪ ਸੀਗਾ, ਉਹ ਉਹਨੂੰ ਦਿੰਦਾ ਸੀਗਾ ਸੋਲਾਂ ਰੁਪਏ। ਉਹਦੇ ਵਿੱਚੋਂ ਸੋਲਾਂ ਰੁਪਏ ਦੇ ਵਿੱਚ ਉਹ ਉਹਨਾਂ ਦੀਆਂ ਸੈਲਰੀਆਂ ਪਲੱਸ ਬੱਸਾਂ ਦੀ ਮੇਨਟੇਨੈਂਸ ਉਹ ਕਰਵਾਉਂਦਾ ਸੀਗਾ। ਪਰ ਅਸੀਂ ਮਾਨਯੋਗ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅਗਰ ਸਬ ਕੰਟਰੈਕਟਰ ਅਗਰ ਬੱਸਾਂ ਚਲਾਉਣ ਲਈ ਐਗਰੀ ਆ ਤੇ ਅਸੀਂ ਉਹਨੂੰ ਇਹ ਅ, ਦੇ ਕੇ ਪ੍ਰੋਜੈਕਟ ਤੇ ਆਪਾਂ ਜਿਹੜੀ ਬੱਸਾਂ ਇਹਨੂੰ ਔਨ ਰੂਟ ਕਰ ਦਈਏ।
ਕੀ ਲੱਗਦਾ ਕਿ ਸਰਕਾਰ ਦੀ ਕੀ ਮਨਸ਼ਾ ਹੈ, ਕਿਉਂ ਨਹੀਂ ਸਟਾਰਟ ਕਰੀ? ਕਿਉਂਕਿ ਨੁਕਸਾਨ ਕਾਫੀ ਹੋ ਗਿਆ, ਬੱਸਾਂ ਵੀ ਕਾਫੀ ਖਰਾਬ ਹੋ ਗਈਆਂ, ਲੋਕਾਂ ਨੂੰ ਵੀ ਕਾਫੀ ਸਫਰ ਕਰਨਾ ਪੈ ਰਿਹਾ ਇਸ ਚੀਜ਼ ਨੂੰ ਲੈ ਕੇ।
ਨਹੀਂ ਜੀ, ਅ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਬੱਸਾਂ ਇਹਦੇ ਵਿੱਚ ਚਾਲੀ ਬੱਸਾਂ ਉਸ ਦਿਨ ਆਪਾਂ ਡਿਪੂ ਗਏ ਸੀਗੇ, ਉਹਨਾਂ ਦਾ ਜਿਹੜਾ ਮੈਨੇਜਰ ਆ ਆਪਣਾ, ਸੌਰੀ, ਅ, ਕਮਲ, ਠੀਕ ਹੈ ਜੀ, ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਨੇ ਕਿਹਾ ਸੀਗਾ ਸਾਡੇ ਕੋਲ ਚਾਲੀ ਬੱਸਾਂ ਜਿਹੜੀਆਂ ਵਾ ਉਹ ਐਗਜ਼ੈਕਟ ਆ, ਜਿਹਦੀਆਂ ਕਿ ਸਿਰਫ ਸਰਵਿਸ ਤੇ ਇੱਕ ਬੈਟਰੀਆਂ ਰੱਖ ਕੇ ਉਹ ਜਿਹੜੀਆਂ ਵਾ ਔਨ ਰੂਟ ਜਾ ਸਕਦੀਆਂ। ਅਗਰ ਸੱਠ ਬੱਸਾਂ ਔਨ ਰੂਟ ਹੋ ਸਕਦੀਆਂ ਵਾ ਤੇ ਅਸੀਂ ਕਿਉਂ ਨਹੀਂ ਐਫਰਟ ਕਰਦੇ ਕਿ ਜਿਹੜੀਆਂ ਅ, ਚਾਲੀ ਬੱਸਾਂ ਵਾ, ਸੱਠ ਦੇ ਵਿੱਚੋਂ ਚਾਲੀ ਬੱਸਾਂ ਵਾ, ਆਪਾਂ ਨੂੰ ਔਨ ਰੂਟ ਕਰੀਏ ਤੇ ਜਿਹੜਾ ਪਚਵੰਜਾ ਹਜ਼ਾਰ ਜਿਹੜਾ ਸ਼ਹਿਰ ਦੇ ਵਿੱਚ ਅ, ਸੈਲਾਨੀ ਸਫ਼ਰ ਕਰਦੇ ਸੀਗੇ, ਉਹਨੂੰ ਆਪਾਂ ਸੈਲਾਨੀ ਨਾ ਕਹੀਏ। ਅ, ਮੈਂ ਸੀਐਮ ਸਰਦਾਰ ਭਗਵੰਤ ਮਾਨ ਜੀ, ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਆਪਾਂ ਆਪਾਂ ਉਹਨਾਂ ਨੂੰ ਇੱਕ ਪੈਸੇਂਜਰ ਨਹੀਂ, ਆਪਾਂ ਉਹਨਾਂ ਨੂੰ ਇੱਕ ਵੋਟਰ, ਤੁਹਾਡੇ ਵੋਟਰ ਸਪੋਰਟਰ ਆ, ਜਿਨ੍ਹਾਂ ਨੇ ਤੁਹਾਡੇ ਤੇ ਬੜੀ ਉਮੀਦ ਲਾਈ ਸੀਗੀ ਕਿ ਤੁਸੀਂ ਅੰਮ੍ਰਿਤਸਰ ਦੇ ਵਿੱਚ ਆਓਗੇ ਤੇ ਅੰਮ੍ਰਿਤਸਰ ਦੀ ਜਿਹੜੀ ਨੁਹਾਰ ਉਹ ਸੁਧਰੇਗੀ। ਪਰ ਬੜੀ ਅ, ਨਮੋਸ਼ੀ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਜਿਹੜਾ ਇਹ ਪ੍ਰੋਜੈਕਟ ਬੰਦ ਕਰਕੇ ਤੇ ਇੰਨੇ ਘਰਾਂ ਨੂੰ ਜਿਹੜਾ ਬੇਰੁਜ਼ਗਾਰ ਕਰ ਦਿੱਤਾ ਗਿਆ।
ਹੁਣ ਤੁਹਾਨੂੰ ਟਾਈਮ ਮਿਲਿਆ ਕੋਈ ਮਿਲਣ ਦਾ?
ਅ, ਬਿਲਕੁਲ ਜੀ, ਅਸੀਂ ਪੰਦਰਾਂ ਤਰੀਕ ਤੋਂ ਬਾਅਦ, ਕਿਉਂਕਿ ਪੰਦਰਾਂ ਅਗਸਤ ਕਰਕੇ ਸਾਰੇ ਹੀ ਆਪਣੇ ਅਫਸਰ ਜਿਹੜੇ ਹੈਗੇ ਆ ਉਹ ਅ, ਡਿਊਟੀਆਂ ਲੱਗੀਆਂ ਵਾ, ਅਸੀਂ ਪੰਦਰਾਂ ਤਰੀਕ ਤੋਂ ਬਾਅਦ ਚੰਡੀਗੜ੍ਹ ਜਾ ਰਹੇ ਹਾਂ। ਅਸੀਂ ਫਿਰ ਦੁਬਾਰਾ ਮੁਲਾਕਾਤ ਕਰਾਂਗੇ ਸੈਕਟਰੀ ਸਾਹਿਬ ਨਾਲ ਕਿ ਜਿਹੜੀ ਬੀਓਜੀ ਦੀ ਮੀਟਿੰਗ ਇੱਕ ਸਾਲ ਤੋਂ ਪੈਂਡਿੰਗ ਚੱਲਦੀ ਆ ਰਹੀ ਆ, ਉਹ ਕਦੋਂ ਹੋਣੀ ਆ ਤੇ ਜਿਹੜੇ ਅਫਸਰਾਂ ਨੇ ਬੀਓਜੀ ਦੀ ਮੀਟਿੰਗ ਕਰਨੀ ਆ, ਉਹ ਕਿੱਥੇ ਸੁੱਤੇ ਪਏ ਆ? ਪਲੀਜ਼ ਉਹ ਜਾਗਣ, ਬੀਓਜੀ ਦੀ ਮੀਟਿੰਗ ਕਰਕੇ ਇਹ ਜਿਹੜਾ ਪ੍ਰੋਜੈਕਟ ਆ ਇਹਨੂੰ ਜਲਦੀ ਜਿਹੜਾ ਵਾ ਰੋਡ ਦੇ ਉੱਤੇ ਉਤਾਰਿਆ ਜਾਵੇ।
ਕੀ ਲੱਗਦੀ ਕਿ ਸਰਕਾਰ ਦੀ ਕੀ ਮਨਸ਼ਾ ਲੱਗਦੀ, ਚ- ਚਾਲੂ ਕਿਉਂ ਨਹੀਂ ਕਰ ਰਹੀ?
ਜੀ, ਸਰਕਾਰ ਦੀ ਮਨਸ਼ਾ ਕੁਝ ਬੰਦਿਆਂ ਨੇ, ਮੈਨੂੰ ਨਹੀਂ ਲੱਗਦਾ ਕਿ ਸਰਦਾਰ ਅਹ, ਭਗਵੰਤ ਮਾਨ ਜੀ ਦੇ ਓਐਸਡੀਐਮ ਨੂੰ ਜਾਂ ਕਿਸੇ ਨੂੰ ਕੀ ਕਹਤਾ ਕਿ ਇਹ ਘਾਟੇ ਦਾ ਸੌਦਾ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਘਾਟੇ ਦਾ ਸੌਦਾ ਵਾ, ਕਿਉਂਕਿ ਪਚਵੰਜਾ ਹਜ਼ਾਰ ਪੈਸੇਂਜਰ ਸਫ਼ਰ ਕਰਦਾ ਸੀਗਾ, ਪਲੱਸ ਇਹਦੇ ਉੱਤੇ ਐਡਵਰਟਾਈਜ਼ਮੈਂਟ ਜਿਹੜੀ ਆ ਉਹਦਾ ਪੈਸਾ ਕਾਰਪੋਰੇਸ਼ਨ ਨੂੰ ਆਉਂਦਾ ਵਾ। ਅਸੀਂ ਇੱਕ ਗੱਲ ਕਰਦੇ ਆ ਪੰਜਾਬ ਰੋਡਵੇਜ਼ ਦੀ, ਪੀਆਰਟੀਸੀ ਦੀ, ਉਹਦੇ ਵਿੱਚ ਮਹਿਲਾਵਾਂ ਨੂੰ ਟਿਕਟ ਫ੍ਰੀ ਆ, ਉਹ ਵੀ ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਉਹ ਵਾਧੇ ਦਾ ਪ੍ਰੋਜੈਕਟ ਆ, ਇੱਕ ਉਹ ਵੀ ਘਾਟੇ ਦਾ ਪ੍ਰੋਜੈਕਟ ਹੈਗਾ ਵਾ। ਅਸੀਂ ਮਾਨ ਸਰਕਾਰ, ਆਪਾਂ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਆ, ਅਸੀਂ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੋਂ ਇੱਕ ਪਰੇ ਹੋ ਕੇ ਤੁਸੀਂ ਇੱਕ ਟਾਈਮ ਕੱਢੋ, ਤੁਸੀਂ ਇੱਕ ਵਾਰੀ ਅੰਮ੍ਰਿਤਸਰ ਵਿਜ਼ਿਟ ਕਰੋ, ਤੁਸੀਂ B R T C EMPLOYEES ਦੇ ਨਾਲ ਹੱਕ 'ਚ ਖੜ ਕੇ ਇੱਕ ਵਾਰੀ ਤੁਸੀਂ B R T C depot ਆਓ, ਤੁਸੀਂ ਇੱਕ ਵਾਰੀ ਦੇਖੋ। ਉਸ ਤੋਂ ਬਾਅਦ ਤੁਹਾਡੀ ਜੋ ਇੱਕ ਵਾਰੀ ਤੁਸੀਂ ਅ, ਇਹਨੂੰ ਪਲਾਨ ਨੂੰ ਸਮਝੋ, ਉਸ ਤੋਂ ਬਾਅਦ ਤੁਹਾਡੀ ਜੋ ਵੀ ਅ, ਤੁਹਾਡਾ ਹੁਕਮ ਹੋਏਗਾ ਸਾਡਾ ਸਿਰ ਮੱਥੇ ਹੋਏਗਾ। ਪਰ ਇੱਕ ਵਾਰੀ ਤੁਸੀਂ ਅੰਮ੍ਰਿਤਸਰ B R T C depot ਦੇ ਵਿੱਚ ਆ ਕੇ ਇੱਕ ਵਾਰੀ ਤੁਸੀਂ ਬੱਸਾਂ ਦਾ ਜਾਇਜ਼ਾ ਲਓ ਤੇ ਜਿਹੜੇ EMPLOYEES ਘਰਾਂ 'ਚ ਬੈਠੇ ਸਾਡੀਆਂ ਭੈਣਾਂ ਵਾ, ਸਾਡੀਆਂ ਧੀਆਂ ਵਾ, ਜਿਹੜਾ ਉਹਨਾਂ ਦਾ ਹਾਲ ਆ, ਇੱਕ ਵਾਰੀ ਉਹਨਾਂ ਦੇ ਆਣ ਕੇ ਸੁਣੋ, ਤੁਹਾਡੀ ਰੂਹ ਨਾ ਕੰਬ ਜਾਊਗੀ ਤੇ ਫਿਰ ਮੈਨੂੰ ਕਹਿਣਾ।
B R T C S metro bus service ਜਿਹੜੇ ਬਾਰੇ ਆਪਣੀ ਗੱਲ ਚੱਲ ਰਹੀ ਹੈ ਮੈਟਰੋ ਬੱਸਾਂ ਬਾਰੇ, ਤੇ ਅਸੀਂ ਸਰਕਾਰ ਦੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਅੱਗੇ ਕਿ ਸਾਡਾ ਜਿਹੜਾ ਪ੍ਰੋਜੈਕਟ ਚਾਲੂ ਕੀਤਾ ਜਾਵੇ, ਕਿਉਂਕਿ ਵੇਖੋ ਇਹ ਲੋਕ ਜਿਹੜੇ ਉੱਥੇ ਪੀਬੀਐਮਐਸ ਵਾਲੇ, ਜਿਹੜੀ ਇੱਕ ਸੁਸਾਇਟੀ ਬਣੀ ਜਿਹਦਾ ਨਾਮ ਪੀਬੀਐਮਐਸ ਆ, ਉਹ ਸੁਸਾਇਟੀ ਵਾਲੇ ਜਾ ਕੇ ਉਹ ਹੀ ਖਰਾਬ ਕਰ ਰਹੇ ਕੰਮ, ਕਹਿ ਰਹੇ ਆ ਕਿ ਵੀ ਇਹ ਪ੍ਰੋਜੈਕਟ ਨਹੀਂ ਚੱਲਣਾ ਚਾਹੀਦਾ, ਇਹ ਘਾਟੇ ਦੇ ਵਿੱਚ ਜਾ ਰਿਹਾ, ਬਲਕਿ ਇਹ ਘਾਟੇ ਵਿੱਚ ਨਹੀਂ ਜਾ ਰਿਹਾ। ਇੱਕ ਵਾਰੀ ਇਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਇਹ ਕਰਦੇ ਆ, ਉਹ ਅੰਮ੍ਰਿਤਸਰ ਆ ਕੇ ਤੇ ਜਾਇਜ਼ਾ ਲੈਣ ਵੀ ਇਹ ਘਾਟੇ ਵਿੱਚ ਜਾ ਰਿਹਾ ਸੀ ਕਿ ਵਾਧੇ ਵਿੱਚ ਜਾ ਰਿਹਾ ਸੀ। ਬਿਲਕੁਲ ਇਹ ਘਾਟੇ ਵਿੱਚ ਨਹੀਂ ਜਾ ਰਿਹਾ। ਤੇ ਮੁੱਖ ਮੰਤਰੀ ਸਾਹਿਬ ਅੱਗੇ ਇਹੀ ਅਰਦਾ ਆ- ਸਾਡੀ ਬੇਨਤੀ ਆ ਕਿ ਸਾਡਾ ਪ੍ਰੋਜੈਕਟ ਇੱਕ ਹਫ਼ਤੇ ਦੇ ਵਿੱਚ ਵਿੱਚ ਚਲਾਇਆ ਜਾਵੇ। ਇਹਨੂੰ ਲੰਬਾ ਸਮਾਂ ਤੱਕ, ਅੱਗੇ ਇੱਕ ਸਾਲ ਹੋ ਗਿਆ ਸਾਨੂੰ ਉਡੀਕਦਿਆਂ ਨੂੰ। ਇੱਕ ਸਾਲ ਸਾਡੇ ਪ- ਪ੍ਰਧਾਨ ਸਾਹਿਬ ਸਰਬਜੀਤ ਸਿੰਘ ਜੀ ਉਹਨਾਂ ਨੇ ਕਿੰਨੇ ਚੱਕਰ ਮਾਰੇ, ਕਦੀ ਚੰਡੀਗੜ੍ਹ, ਕਦੀ ਅੰਮ੍ਰਿਤਸਰ ਕਾਰਪੋਰੇਸ਼ਨ ਡਿਪੂ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ, ਹਰ ਥਾਂ ਤੇ ਜਾਂਦੇ ਰਹੇ, ਕਾਰਪੋਰੇਸ਼ਨ ਦਫ਼ਤਰ ਜਾਂਦੇ ਰਹੇ ਆ।
ਚੰਡੀਗੜ੍ਹ ਜਾਂਦੇ ਰਹੇ, ਪਰ ਕਿਸੇ ਨੇ ਸੁਣਾਈ ਨਹੀਂ ਕੀਤੀ ਇਹਨਾਂ ਦੀ।
ਪਿਛਲੀ ਸਰਕਾਰਾਂ ਦਾ ਕਿੰਨਾ ਕੁ ਵਧੀਆ ਪ੍ਰੋਜੈਕਟ ਸੀਗਾ ਤੇ ਹੁਣ ਸਰਕਾਰਾਂ ਨੇ?
ਪਿਛਲੀਆਂ ਸਰਕਾਰਾਂ ਚਲੋ ਵੇਖੋ ਜੀ ਚਲਾਈ ਜਾ ਰਹੀਆਂ ਸੀ, ਬੰਦ ਤਾਂ ਨਹੀਂ ਹੋਣ ਦਿੱਤਾ। ਪਿਛਲੀਆਂ ਸਰਕਾਰਾਂ ਆਈਆਂ, ਅਕਾਲੀ ਸਰਕਾਰ ਆਈ ਚਾਹੇ ਕਾਂਗਰਸ ਸਰਕਾਰ ਆਈ, ਉਹਨਾਂ ਨੇ ਬੰਦ ਨਹੀਂ ਸੀ ਹੋਣ ਦਿੱਤਾ ਪ੍ਰੋਜੈਕਟ। ਬਟ ਇਹ ਪ੍ਰੋਜੈਕਟ ਹੁਣ ਕਿਹਨਾਂ ਨੇ ਬੰਦ ਕੀਤਾ ਸਾਨੂੰ ਨਹੀਂ ਪਤਾ। ਭਗਵੰਤ ਮਾਨ ਸਾਹਿਬ ਤੱਕ, ਮੁੱਖ ਮੰਤਰੀ ਤੱਕ ਪਤਾ ਨਹੀਂ ਇਹ ਗੱਲ ਪਹੁੰਚਾ ਰਹੇ ਅਫਸਰ ਜਾਂ ਨਹੀਂ ਪਹੁੰਚਾ ਰਹੇ, ਸਾਨੂੰ ਕੀ ਪਤਾ, ਕਿਉਂਕਿ ਸਾਨੂੰ ਕੀ ਪਤਾ, ਸਾਨੂੰ ਲਿਖ ਕੇ ਦਿੰਦੇ ਕਿ ਆਹ ਵੇਖੋ ਅਸੀਂ ਉਹਨਾਂ ਨੂੰ ਚਿੱਠੀ ਪਾਈ ਹੈ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ। ਸਾਨੂੰ ਕੋਈ ਪਤਾ ਨਹੀਂ ਕਿ ਇਹ ਰੜਾ ਗੋਬਲਾ ਆਪਣੇ ਆਪ ਹੀ ਕਰ ਰਹੇ ਆ ਇੱਥੇ।
ਹੁਣ ਕਿੰਨਾ ਕੁ ਨੁਕਸਾਨ ਹੋ ਰਿਹਾ ਜੀ?
ਨੁਕਸਾਨ ਹੋ ਰਿਹਾ ਜੀ ਗੱਡੀਆਂ ਦਾ। ਗੱਡੀਆਂ ਪਹਿਲੀ ਗੱਲ ਤੇ ਚਾਲੀ ਪੰਜਾਹ ਆਪਣੀਆਂ ਗੱਡੀਆਂ ਬਿਲਕੁਲ ਠੀਕ ਆ, ਕਿਉਂਕਿ ਚਾਲੀ ਬੱਸਾਂ ਦੀ ਆਲਰੇਡੀ ਸਰਵਿਸ ਹੋ ਚੁੱਕੀ ਆ। ਕਿਉਂਕਿ
ਪਰ ਦੋ ਦਿਨ ਭਗਵਾਨ ਅੰਮ੍ਰਿਤਸਰ ਆ, ਤੁਹਾਡੇ ਵੱਲੋਂ ਮਿਲਿਆ ਨਹੀਂ ਗਿਆ ਉਹਨੂੰ ਭਗਵੰਤ?
ਸਾਨੂੰ ਅਸੀਂ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਾਨੂੰ ਮਿਲ ਨਹੀਂ ਸਕੇ, ਕਿਉਂਕਿ ਉਹਨਾਂ ਕੋਲ ਟਾਈਮ ਓਨਾ ਕੁ ਹੁੰਦਾ ਆ।
ਲੋਕ ਕਿੰਨੇ ਕੁ ਸਫ਼ਰ ਕਰ ਰਹੇ ਜੀ ਇਸ ਚੀਜ਼ ਨੂੰ ਲੈ ਕੇ?
ਇਹਦੇ ਵਿੱਚ ਸ- ਤਕਰੀਬਨ ਸ਼ਹਿਰ ਦਾ ਲੋਕਲ ਬੰਦਾ ਸੱਠ ਹਜ਼ਾਰ ਤੱਕ ਸਫ਼ਰ ਕਰ ਰਿਹਾ ਸੀ ਤੇ ਸੱਠ ਹਜ਼ਾਰ ਬੰਦਿਆਂ ਹਿਸਾਬ ਲਾ ਲਓ ਤੁਸੀਂ, ਕੀ ਗੱਲ ਆਮਦਨ ਨਹੀਂ ਬਣਦੀ ਸਰਕਾਰ ਨੂੰ?
ਕਿੰਨੇ ਲੋਕ ਬੇ ਬੇਰੁਜ਼ਗਾਰ ਹੋ ਗਏ ਜੀ?
ਇਸ ਟਾਈਮ ਤੇ ਸਾਡੇ ਪੰਦਰਾਂ ਸੌ ਜਿਹੜੇ ਬੰਦੇ ਆ ਰੋਜ਼ਗਾਰ ਹੋ ਗਏ, ਬੇਰੁਜ਼ਗਾਰ ਹੋ ਗਏ ਜੀ, ਤੇ ਸਾਡਾ ਰੋਜ਼ਗਾਰ ਜਿਹੜਾ ਖਤਮ ਹੋ ਗਿਆ। ਸਾਲ ਹੋ ਗਏ ਜੀ ਅਸੀਂ ਬੇਰੁਜ਼ਗਾਰ ਤੁਰੇ ਫਿਰਦੇ ਆ ਸੜਕਾਂ ਤੇ, ਪਰ ਕਿਸੇ ਨੇ ਸਾਰ ਨਹੀਂ ਲਈ। ਸਾਡੇ ਪ੍ਰਧਾਨ ਸਰਬਜੀਤ ਸਿੰਘ, ਆਪਣੇ ਮੰਗਾ ਸਿੰਘ ਵੀਰ ਹੋਣੀ ਸਾਰੇ ਜਾਂਦੇ ਰਹੇ ਆ, ਚੰਡੀਗੜ੍ਹ ਵੀ ਗਏ, ਕਿਸੇ ਨੇ ਸੁਣਾਈ ਨਹੀਂ ਕੀਤੀ। ਕਾਰਪੋਰੇਸ਼ਨ ਦਫ਼ਤਰ ਵੀ ਗਏ ਆ, ਹਰ ਕਮਿਸ਼ਨਰ ਵੇਖੋ ਦੋ ਕਮਿਸ਼ਨਰ ਬਦਲ ਗਏ, ਦੋ ਕਮਿਸ਼ਨਰ ਚਲ ਗਏ ਆ ਬਦਲੀ ਕਰਾ ਕੇ, ਪਰ ਸਾਡਾ ਕਿਸੇ ਨੇ ਨਿਆਂ ਹੀ ਨਹੀਂ ਕੀਤਾ, ਕਿਸੇ ਨੇ ਹੱਲ ਨਹੀਂ ਕੀਤਾ ਸਾਡਾ। ਹੁਣ ਤੀਸਰੇ ਕਮਿਸ਼ਨਰ ਸਾਹਿਬ ਆ ਗਿਆ, ਇਹ ਵੀ ਸਾਨੂੰ ਇੱਕ ਮ, ਮਤਲਬ ਕਹਿ ਰਿਹਾ ਵੀ ਤੁਹਾਡਾ ਹੱਲ ਕਰਾਂਗੇ, ਪਰ ਅੱਗੇ ਜਿੰਨਾ ਤੱਕ ਹੱਲ ਨਹੀਂ ਹੁੰਦਾ ਅਸੀਂ ਕਿੱਦਾਂ ਮੰਨੀਏ? ਸਾਨੂੰ ਹੱਲ ਚਾਹੀਦਾ, ਸਾਡਾ ਇੱਕ ਹਫ਼ਤੇ ਦੇ ਵਿੱਚ ਵਿੱਚ ਕੰਮ ਚੱਲਣਾ ਚਾਹੀਦਾ। ਅਸੀਂ ਜ਼ਿਆਦਾ ਸਮਾਂ ਨਹੀਂ ਲੈ ਸਕਦੇ, ਕਿਉਂਕਿ ਇੱਕ ਸਾਲ ਤੇ ਸਾਨੂੰ ਅੱਗੇ ਖਰਾਬ ਹੋ ਗਿਆ, ਪਿੱਛੇ ਧੱਕੇ ਖਾਂਦਿਆਂ ਨੂੰ ਸਾਲ ਹੋ ਗਿਆ ਜੀ।
ਠੀਕ ਹੈ ਜੀ।